ਲੈ ਬਾਈ, ਸਤਿ ਸ੍ਰੀ ਅਕਾਲ ਜੀ। ਮਾਰ ਲਿਆਂਦਾ ਸੌਦਾ ਮੈਂ ਇਸਦਾ। ਹਾਂਜੀ, ਬਾਕੀ ਆ ਮੈਸ ਲਿਆਂਦੀ ਹੈ ਜੀ ਅੱਜ, ਦੇਖਦੇ ਆ ਇਹ ਕਿੰਨੇ ਕੁ ਦੀ ਆਈ ਆ, ਦੱਸਿਓ ਜਰੂਰ।
ਤਾਇਆ ਜੀ ਤੇ ਵੀ ਹਲੇ ਪੁੱਛਣਾ।
ਉੱਥੇ ਲਾ ਲੈਣੀ ਤਾਈ ਜੀ।
ਇੱਥੇ ਬੈਕ ਲੱਗ ਜਾਣੀ ਜੀ।
ਹੂੰ
ਇੱਧਰ ਉਧਰ ਜਾਣੀ ਆਲੇ ਸੌਰੇ।
ਨਾ ਇੱਥੇ ਲਾ ਲੈਣੀ ਜੀ, ਅੱਗੇ ਹੱਥੀ ਲਾਉਂਦੇ ਤਾਇਆ ਜੀ।
ਨਾ ਨਾ ਇੱਧਰ ਔਖਾ ਰੇਤਾ ਬੋਲੂ ਫਿਰ।
ਦੱਸੋ ਤਾਇਆ ਜੀ ਫਿਰ ਕਿੰਨੇ ਕੁ ਦੀ ਹੋਊਗੀ?
ਇਹ ਬਾਤ ਆ ਜਾਣ ਦੇ,
ਬਾਤ ਆਈ ਨਹੀਂ ਹੈਗੀ।
ਚੱਲ ਆਏ ਹੋ ਦੇਖ ਕੇ ਮੈਂ ਕਿਹਾ ਅੱਗੇ ਕਰ ਲੋ ਜੀ।
ਇਹ ਅੱਗੇ ਕਰ ਲਾ ਮੜੀ ਅੱਗੇ।
ਗਾਹਾਂ ਕਰ ਲਈ ਮਾੜੀ ਜਿਹੀ, ਉੱਥੇ ਨੂੰ ਕਰਕੇ ਬਾਹਰ ਖੜਾ।
ਤਾਇਆ ਜੀ ਕੰਧ ਪਰ ਖੜੇ ਦੇਖਦੇ। ਹਾਂਜੀ
ਉਹ ਤਾਇਆ ਉਹਨੇ ਤਾਂ ਉਹ ਤਾਂ ਸਭ ਤੋਂ ਸਿਰੇ ਆ ਤਾਇਆ।
ਵਾਹ, ਇੱਟ ਲਾ ਦੇ।
ਬਸ ਜੀ ਬਸ, ਇੱਟਾਂ ਰੱਖ ਲਓ ਬਾਪਾ ਜੀ ਦੋ ਨੀਚੇ, ਇੱਟਾਂ ਰੱਖੇ ਤੇ ਲੋਟ ਆ ਜਾਣਾ। ਹਾਂਜੀ ਕੋਈ ਨਹੀਂ, ਕਰ ਦਾਂਗਾ ਜੀ, ਕਰ ਦਾਂਗਾ।
ਕਿਆ ਕਹਿੰਦਾ ਤਾਇਆ?
ਪਾਰਟੀ ਹੋ ਗਈ।
ਪਾਰਟੀ ਹੋ ਗਈ ਕਹਿੰਦਾ।
ਹਾਂਜੀ
ਮੰਗੜਾਉਣਾ ਨੇ ਲਿਆਂਦੀ।
ਹਾਂਜੀ
ਹੂੰ ਹੂੰ ਆ ਦੇਖਿਆ, ਮੈਂ ਤੈਨੂੰ ਕਿਹਾ ਨਹੀਂ ਵੀ ਵਪਾਰੀ ਇਹ ਸਭ ਤੋਂ ਬੜਾ ਸਾਡਾ, ਇਹਨੇ ਹੁਣ ਦੱਸ ਦੇਣਾ।
ਠੀਕ ਹੈ ਜੀ।
ਜਿਹੜੀ ਇਹਦੀ ਮੈਸ ਉਹ ਲੱਖ ਰੁਪਏ ਦੀ ਆ, ਹੋਰ ਦੀ ਮੈਸ ਪੰਜਾਹ ਹਜ਼ਾਰ ਦੀ ਆ। ਇਹ ਵੀ ਗੱਲ ਨੋਟ ਕਰ ਲਈ।
ਥੱਲੇ ਇੱਟਾਂ ਉੱਟਾਂ ਨਾ ਲਾਈਏ, ਦੇਖ ਬਹੁਤ ਆ।
ਇੱਟਾਂ ਰੱਖ ਲਓ ਬਾਪੀ, ਉਦੋਂ ਇੱਟਾਂ ਰੱਖੀਆਂ ਤੀਆਂ। ਵਧੀਆ ਜੀ, ਠੀਕ ਆ, ਬਸ ਠੀਕ ਹੈ, ਇੰਨਾ ਕੁਛ ਆ ਬਸ। ਫੜ ਕੇ ਵੀ ਲੈ ਕੇ ਜਾਣੀ ਪੈਣੀ।
ਪਰਾਂ ਵੀ ਲਾ ਦੇਣੀ ਤੇ ਇੱਧਰ ਤਾਂ ਨਹੀਂ ਹੋਊਗਾ।
ਹੌਲੀ ਹੌਲੀ
ਇੱਧਰ ਨੂੰ ਦੇਖ ਮੈਂ।
ਇਧਰ ਨੂੰ ਉਧਰ ਨੂੰ ਹੀ ਤਰ ਹੋ ਜਾਣੀ। ਬਸ ਹੌਲੀ ਹੌਲੀ ਲੈ ਜਾਓ ਬਸ।
ਦੇਖ ਲੈ ਹੁਣ ਤੂੰ ਨਾਲੇ ਵਪਾਰੀ ਆ।
ਭੱਜਦੀ ਆ ਹੌਲੀ ਹੌਲੀ, ਬਸ ਬਸ। ਦੱਸੋ ਫਿਰ ਬਾਬਾ ਜੀ ਕਿੱਕਣਾ ਠੀਕ ਆ?
ਕੱਟੀ ਕੱਟੀ ਹਾਂ ਚਲ ਠੀਕ।
ਹੂੰ ਕੱਟੀ ਨਹੀਂ ਹੈਗੀ, ਕੱਲੀ ਮੈਸ ਆ। ਮੈਸ ਵੀ ਠੀਕ ਆ। ਹੂੰ ਜੀ ਦੱਸੋ ਤਾਇਆ ਜੀ।
ਠੀਕ ਆ, ਵਧੀਆ। ਮੈਂ ਐਸਾ ਉਹ ਕਿਆ ਚਾਹੀਦੀ ਭਾਅ ਮੈਂ ਮਿਲ ਗਈ ਤੁਹਾਨੂੰ।
ਹੈਂ ਭਾਅ ਤੇ ਤੈਨੂੰ ਕਿਆ ਪਤਾ ਕਿੰਨੇ ਦੀ ਮਿਲੀ?
ਮੈਂ ਤੈਨੂੰ ਪਤਾ ਹੈ,
ਹਾਂ, ਕਿੰਨੇ ਦੀ ਹੋਊ?
ਪਹਿਲਾਂ ਤੂੰ ਦੱਸ ਕਿੰਨੇ ਦੀ ਆ, ਬੜਾ ਵਪਾਰੀ ਦੱਸੂਗਾ ਹੁਣ।
ਲਿਆਇਆ ਹੋਣਾ ਤੂੰ ਤਾਂ ਚਾਲੀ ਚੂਲੀ ਦੀ।
ਉਹ ਬੜਾ ਵਪਾਰੀ ਦੱਸੂਗਾ ਹੁਣ।
ਤਾਇਆ ਜੀ ਵੀ ਆ ਜਾਣਾ।
ਹੂੰ
ਚਾਲੀ ਦੀ ਤਾਂ ਲਿਆਇਆ ਹੋਣਾ, ਚਾਲੀ ਬਿਆਲੀ ਦੀ।
ਇਹ ਤਾਂ ਹੁਣ ਵੀਰੇ ਦੱਸ ਸਕਦਾ ਕਿੰਨੇ ਦੀ ਆ।
ਨਾ ਨਾ ਹੁਣ ਇਹ ਵੀ ਤੋਕੜਾ ਕਿ ਉਹ ਹੈ?
ਦੱਸੋ ਤਾਇਆ ਜੀ।
ਹੈਲੋ,
ਤੋਕੜ ਤੋਕੜ।
ਆ ਗਿਆ।
ਮੈਂ ਤਾਂ ਠੀਕ ਆ।
ਦੱਸੋ ਫਿਰ।
ਆਹ ਕਿੰਨਾ ਕੁ ਦੁੱਧ ਆ ਹੁਣ ਥੱਲੇ?
ਛੇ ਕਿਲੋ।
ਨਹੀਂ, ਦੁੱਧ ਕਿੰਨਾ ਕੁ?
ਉਹ ਦੱਸਤਾ ਹੈਗਾ ਤੈਨੂੰ ਛੇ ਕਿਲੋ,
ਹੂੰ
ਆਏ ਨਹੀਂ ਤਾਂ ਦੱਸਤਾ ਛੇ ਕਿੱਲੋ। ਤੁਸੀਂ ਦੱਸੋ।
ਛੇ ਕਿਲੋ ਦੁੱਧ, ਇੱਕ ਮਹੀਨੇ ਦੀ ਗੱਭਣ।
ਹੂੰ। ਤਾਇਆ ਜੀ ਇਹ ਸੋਚਦੇ ਹਲੇ।
ਕਹਿੰਦੇ ਸੋਚਦਾ ਉਹ ਤੇ ਆਈਡੀਆ ਲਾਉਂਗਾ ਉਹ।
ਹਾਂ, ਕਿਆ ਹੋ ਸਕਦਾ ਇਹ?
ਉਹ
ਹਾਂਜੀ, ਤਾਇਆ ਜੀ ਸੋਚਾਂ ਚ।
ਮੈਂ ਤਾਂ ਏਰੀਆ ਲਾਤਾ, ਮੈਂ ਤਾਂ ਏਰੀਆ ਲਾਤਾ ਤੈਨੂੰ ਇੰਨੇ ਕੁ ਦੀ।
ਹਾਂਜੀ, ਤਾਇਆ ਜੀ ਨੇ ਤਾਂ ਲਾਤਾ ਆਈਡੀਆ। ਹਾਂ, ਬਾਕੀ ਹੁਣ
ਵਪਾਰੀ ਨੇ ਤਾਂ ਜੇ ਆਪਾਂ ਆਪਣੀ ਵੇਚੂਗੇ ਚੀਜ਼,
ਪੰਜਾਹ ਹਜ਼ਾਰ ਤੋਂ ਘੱਟ ਨਹੀਂ ਹੈਗੀ ਫਿਰ ਵੀ।
ਉਹਨੇ ਕੁਛ ਕਹਿਣਾ, ਜੇ ਆਪਾਂ ਨੇ ਲੈਣ ਜਾਣਾ ਆਪਾਂ ਨੂੰ ਉਹੀ ਲੱਖ ਰੁਪਏ ਦੀ ਦੇਣੀ ਉਹਨਾਂ ਨੇ।
ਹੁਣ ਮੈਨੂੰ ਉੱਦਣ ਮੈਂ ਪੁੱਛਿਆ ਝੋਟੀ, ਬਹੁਤ ਸੋਹਣੀ ਝੋਟੀ ਤੀ, ਪਚਾਸੀ ਹਜ਼ਾਰ ਦੀ ਲਿਆਇਆ।
ਹਾਂ,
ਕਹਿੰਦਾ ਵੀ ਚੱਲ ਦੇ ਦਿੰਦਾ, ਮੈਨੂੰ ਮੇਰੀ ਝੋਟੀ ਬੜੀ ਪਸੰਦ ਆ, ਬਹੁਤ ਸੋਹਣੀ ਝੋਟੀ, ਦਸ ਕਿਲੋ ਦੁੱਧ। ਹੁਣ ਮੈਂ ਰਾਤ ਫੋਨ ਕਰਿਆ, ਕਹਿੰਦਾ ਲੱਖ ਦੇ ਘੱਟ ਨਹੀਂ ਦੇਣੀ, ਬਾਰਾਂ ਕਿਲੋ ਦੁੱਧ ਜੋਖ ਕੇ ਦਊਂਗਾ ਕਹਿੰਦਾ ਬਸ।
ਦੋ ਕਿਲੋ ਦੁੱਧ ਵਧਾਤਾ, ਪੰਦਰਾਂ ਹਜ਼ਾਰ ਰੁਪਏ ਵਧਾਤਾ ਅਗਲੇ ਨੇ ਦਸ ਦਿਨ ਚ।
ਦੇਖ ਲਾ। ਹਾਂ, ਨਹੀਂ ਚੱਲ ਮੈਂ ਜ਼ੋਰ ਪਾ ਕੇ ਨੱਬੇ ਨੁੱਬੇ ਦੀ ਲਿ- ਲਿਆਉਂਦਾ।
ਫਿਰ ਉਹੀ ਆ, ਖੁਰਾਕ ਪਾਈ ਅਗਲੇ ਨੇ,
ਆਹੋ।
ਹਾਂ, ਨਹੀਂ ਝੋਟੀ ਬੜੀ ਸੋਹਣੀ ਤੀ, ਇੱਕਣੀ ਇੱਕਣੀ ਬਹੁਤਾ ਕੱਦ ਬੜਾ ਨਹੀਂ ਤਾਂ ਠੀਕ ਤਾਂ
ਖੁਰਾਕ ਪਾਈ ਉਹਨੇ।
ਹੂੰ
ਤੇ ਹੌਲੇ ਕੱਦ ਦੀ ਵੀ ਠੀਕ ਆ, ਤੇ ਛੇ ਕਿਲੋ ਦੁੱਧ ਆ ਜੀ ਫਿਰ ਤਾਂ ਠੀਕ ਆ।
ਕਿੰਨੇ ਲਾ ਕੇ ਵਪਾਰੀ ਦੇ ਪਰ?
ਵਪਾਰੀ ਦੇ ਘੱਟ ਲਾਉਣੇ ਮੇਰੇ ਤੇ ਪੁੱਛ, ਵਪਾਰੀਆਂ ਨੇ ਘੱਟ ਲਾਉਣੇ ਆ।
ਹੁਣ ਇਹ ਤਾਂ ਤੈਨੂੰ ਬਾਅਦ ਚ ਦੱਸੂਗਾ। ਹਾਂ,
ਉਹਦਾ ਤਾਂ ਬੱਤੀ ਤੇਤੀ ਵਾ, ਪੈਂਤੀ ਲਾ ਲਾ ਬਸ।
ਵਪਾਰੀਆਂ ਨੇ ਤਾਂ ਪੈਂਤੀ ਹਜ਼ਾਰ ਰੁਪਇਆ ਕਹਿਣਾ ਹੈ, ਐਂ ਕਹਿਣਾ ਆਪਾਂ ਪੈਂਤੀ ਚਾਲੀ ਏਕੜ ਕਹਿੰਦੇ ਆ।
ਬੱਤੀ ਤੇਤੀ ਤਾਂ ਅੱਜ ਕੱਲ੍ਹ ਦੁਨੀਆ ਲੈ ਜਾਂਦੇ ਆ, ਤੀਹ ਬੱਤੀ ਤਾਂ ਦੂਈ ਆਈ ਜਾਂਦੀ ਹੁਣ।
ਕਿੰਨੇ ਲਾ ਕੇ ਫਿਰ?
ਤੂੰ ਦੇਖ ਤੇ ਵੀਰ ਦਾ ਅੰਦਾਜ਼ਾ ਸਹੀ ਆ, ਤੂੰ ਤਾਂ ਕਹਿੰਦੀ ਚਾਲੀ ਹਜ਼ਾਰ ਕਹਿੰਦਾ ਵੀਰ ਲੈ ਦੱਸ।
ਮੈਂ ਤਾਂ ਦੱਸਤਾ, ਬਿਆਲੀ ਹਜ਼ਾਰ ਕਿਹਾ ਮੈਂ ਤੈਨੂੰ।
ਹੂੰ। ਨਹੀਂ ਝੋਟੀ ਸੁਥਰੀ ਇਹੀ ਗੱਲ ਨਹੀਂ, ਪੱਧਰੀ ਹੈ।
ਨਾ ਉਹ ਤਾਂ ਮੈਂ ਤਾਂ ਵਧੀਆ।
ਹਾਂ, ਥਣ ਥਣੌੜ ਵਧੀਆ ਹੈ। ਅਹ ਥਣ ਵੀ ਕੱਲਾ ਕੱਲਾ ਹੈ, ਬਹੁਤ ਨਸਲ ਵਾਲਾ ਮਗਣਾ ਤੇ ਬਾਕੀ ਉਹਦੇ ਪਰ ਜਦ ਦੁੱਧ ਵੀ ਹੈਗਾ ਨਾ ਛੇ ਕਿਲੋ ਦੁੱਧ ਵੀ ਹੈਗਾ ਛੇ ਕਿਲੋ।
ਹਾਂ ਹਾਂ, ਵਪਾਰੀ ਨੇ ਤਾਂ ਸੌ ਨੁਕਸ ਹੈਂ ਵਪਾਰੀ ਨੇ ਤਾਂ ਸੌ ਨੁਕਸ ਕੱਢਣਾ ਹੁੰਦਾ।
ਤੇ ਇਹਦੇ ਉੱਪਰ ਹੀ ਹੋਣਾ ਦੁੱਧ ਤਾਂ ਯਾਰ, ਲਿਓਟੀ ਦੇ ਹਿਸਾਬ ਨਾਲ।
ਨਹੀਂ ਜੇ ਤਾਂ ਦੁੱਧ ਹੈ ਨਾ, ਜੇ ਦੁੱਧ ਨਾ ਹੁੰਦਾ ਵੀ ਕਿਲੋ ਦੋ ਕਿਲੋ ਹੀ ਹੁੰਦਾ, ਫਿਰ ਜਾਂ ਪੈਂਤੀ ਦੀ ਗੱਲ, ਫਿਰ ਅਠੱਤੀ ਦੀ ਗੱਲ, ਫਿਰ ਆਹ ਚੀਜ਼ ਹੋ ਜਾਂਦੀ ਹੈ ਫਿਰ ਅਗਲੇ ਉਹ।
ਬਿਆਲੀ ਤਰਤਾਲੀ, ਚੱਲ ਪੰਜਾਹ ਲਈ ਲਾ ਲਾ।
ਬਈ ਇੰਨੇ ਕੁ ਦੀ ਉਹ ਆ,
ਹਾਂ ਫਿਰ ਜੇ ਹੈਂ
ਹੂੰ,
ਅੜਤਾਲੀ ਕੁ ਦੀ ਆ,
ਹੂੰ।
ਤੇ ਬਿਆਲੀ ਤੇ ਉੱਧਰ ਲਾ ਲਾ, ਥੋੜਾ ਬਹੁਤ ਹੀ ਫਰਕ ਆ।
ਇੰਨਾ ਕੁ ਤਾਂ ਉੱਪਰ ਥੱਲੇ ਹੋ ਜੇ ਕਰਦਾ।
ਇੰਨਾ ਕੁ ਤਾਂ ਹੋ ਹੀ ਜਾਂਦਾ ਹੈ।
ਅੱਛਾ ਅੜਤਾਲੀ।
ਹੋਰ ਕਿਆ।
ਕਿ ਹੁਣ ਯਾਰ ਉਦੋਂ ਮੇਰੇ ਵਾਲੀ ਕਿੰਨਾ ਤਿੰਨ ਕਿਲੋ ਦੁੱਧ ਹੈ, ਤਿੰਨ ਵੀ ਨਹੀਂ ਹੈਗਾ, ਦੋ ਡੇਢ ਦੋ ਕਿਲੋ ਦੁੱਧ ਹੈ, ਪੰਜਾਹ ਹਜ਼ਾਰ ਰੁਪਏ ਦੇ ਹਟੇ।
ਹੂੰ ਆਹੋ ਫੇਰ
ਫਿਰ ਚੱਲ ਕੱਦ ਆ ਉਹਦਾ, ਚਲੋ ਕੱਦ ਕੁੱਤਾ ਖੜੀ ਦੀ।
ਆਹੋ ਚਲੋ ਹੋ ਜਾਂਦਾ।
ਹਾਂ, ਪਰ ਉਹ ਤਿੰਨ ਵੀ ਨਹੀਂ, ਚੱਲ ਗੱਭਣ ਦਾ ਤਾਂ ਉਹਨੇ ਪੁੱਛਿਆ ਵੀ ਨਹੀਂ ਤਾਂ ਨਾਲੇ। ਫਿਰ ਮੈਨੂੰ ਪਹਿਲਾਂ ਚਾਲੀ ਲਾਇਆ, ਫਿਰ ਤਰਤਾਲੀ ਲਾਇਆ, ਫਿਰ ਪੰਤਾਲੀ ਪਰ ਆ ਗਏ। ਫਿਰ ਮੈਂ ਉਹਨੂੰ ਕਿਹਾ ਵੀ ਪੰਜਾਹ ਦੇ ਘੱਟ ਨਹੀਂ, ਫਿਰ ਪੰਜਾਹ ਨੂੰ ਦੇ ਦੇ।
ਚਲੋ
ਤੈਨੂੰ ਤੇ ਚਾਲੀ ਜੋ ਪੈਣੀ ਦਾ ਕਿਹੜੇ ਹੁਣੀ ਦੇ ਦੇਣ ਉਹਨਾਂ ਨੂੰ, ਹੌਲੀ ਹੌਲੀ ਵਿਆਜ ਵੀ ਆ ਕੇ ਸਮਾਂ ਤੇ ਵਧੀਆ ਰਹਿਣਾ।
ਲੈ ਹਾਂ, ਕਾਤੇ ਹੁਣੀ ਦੇ ਦੇਣੇ ਬਸ।
ਤੁਹਾਨੂੰ ਧੰਨਵਾਦ, ਮੁਬਾਰਕਾਂ ਤੁਹਾਨੂੰ।
ਮਾਰ ਤਾਂ ਤੈਨੂੰ ਵੀ ਇਹ ਦੋ ਵੇਚ ਕੇ ਹਟਿਆ।
ਹਾਂ,
ਉਹ
ਹੋਰ ਕਿਆ ਕਰੀਏ।
ਦੋ ਦਾ ਸੌਦਾ ਮਾਰਤਾ।
ਦੋ ਦਾ ਸੌਦਾ ਮਾਰਿਆ, ਕਹਿੰਦਾ ਡੈਡੀ ਡੇਢ ਲੱਖ ਮੰਗਦਾ, ਕਹਿੰਦਾ ਦੋ ਦਾ, ਕਹਿੰਦਾ ਕਹਿੰਦੇ ਇੱਕ ਤੀਹ ਤੇ ਘੱਟ ਨਹੀਂ ਦੇਣੀ ਹੈਗੀ।
ਨਹੀਂ, ਇੱਥੇ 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 ਰੱਖ ਦੀ, ਕਿਆ ਕਰੀਏ ਹੁਣ ਬੰਦਾ ਤੇ।
ਹੈ ਹੁਣ ਦੱਸਿਆ, ਕਹਿੰਦਾ ਇੱਕ ਦਸ ਦੀਆਂ ਵੇਚਤੀਆਂ।
ਨਾ ਨਾ, ਵੱਧ ਵੇਚੀਆਂ, ਦੱਸਿਆ ਸੀ ਹਲੇ ਇੱਕ ਗੱਲ ਦਾ ਰੌਲਾ ਨਹੀਂ ਪਾਈਦਾ।
ਲੈ ਲੈ ਚੱਕ
ਉੱਥੇ ਹੀ ਲੈ ਜਾਣੀ ਅੱਜ ਰੇੜੀ, ਉੱਥੇ ਚਲੇ ਜਾਣੀ ਆ, ਲਿਆਂਦੀ ਆ।
ਵਧੀਆ ਗੱਲ ਆ। ਹੁਣ ਤਾਂ ਨੀਚੇ ਚਲੇ ਜਾਣੀ ਜਿਹੜੀ ਅੰਦਰ।
ਵਧੀਆ।
ਕਿੰਨੇ ਦੀ?
ਬਸ ਦੇਖ ਲੈ ਚਾਚੇ ਤੂੰ।
ਹੁਣ ਆਪਣਾ ਵੀ ਰੇਟ ਰਿਵੀਲ ਕਰੋ ਯਾਰ ਮੜਾ ਜਿਹਾ, ਐ ਨਾ ਕਰੋ, ਐ ਨਾ ਕਰੋ।
ਤਰਨੀ ਦੱਸੇਗਾ, ਤਰਨੀ ਕਿੰਨੇ ਦੀ?
ਪਾਪਾ ਨੂੰ ਪੁੱਛ ਡੈਡੀ।
ਸੌਦੇਬਾਜ਼ੀ ਗੱਲ ਨਹੀਂ ਕਰਨੀ ਕਾਕਾ ਨੇ।
ਜੇ ਮੈਂ ਦੱਸਦਾ ਫਿਰ ਔਖਾ ਹੋ ਜਾਣਾ ਹੁਣ, ਮੈਨੂੰ ਲੱਗ ਗਿਆ ਪਤਾ।
ਹਾਂ,
ਚੱਲ ਵਧੀਆ, ਠੀਕ ਆ।
ਬਾਈ ਵੀ ਆ ਗਈ।
ਚੱਲ ਠੀਕ ਆ। ਆ ਗਏ ਆ ਗਈ ਤੁਹਾਨੂੰ ਇੱਕ
ਗੈਂ ਪਹਿਲਾਂ ਲਿਆਂਦੀ ਤੀ।
ਪੰਜ ਹੋ ਗਏ ਹੁਣ।
ਉਹਨਾਂ ਦੇ ਲੈਂਦੀ ਮੈਂ ਐਸਾ
ਪੰਗਾ ਕਾਸੀ ਤੇਰੀ ਪੰਗਾ ਤੂੜੀ ਦਾ ਨਹੀਂ
ਕਿ ਤੂੜੀ ਹੈ ਨਹੀਂ।
ਤੂੜੀ ਘੱਟ ਆ
ਤੁਰਦੀ ਜਾਂਦੀ ਤੂੜੀ ਥੋੜੀ ਉਹਦੀ। ਪਹਿਲਾਂ ਐ ਤਾਂ ਵੀ ਤਿੰਨ ਡੰਗਰ ਆ ਨਾ, ਹੁਣ ਤਾਂ ਆਗ ਸ਼ੁਰੂ ਹੋ ਜਾਣੇ,
ਚੱਲ ਹੋਰ ਆ ਜੂਗੀ ਤੂੜੀ ਦਾ ਕਿਆ।
ਹੁਣ ਤੇ ਤਾਂ ਆਗ ਚੱਲ ਪਣੇ, ਆਗ ਬਥੇਰੇ,
ਹੁਣ ਤਾਂ ਆਗ ਚੱਲ ਪੈਣੇ।
ਹਾਂ,
ਆਗਾ ਨਾ ਸਰੀ ਜਾਣਾ।
ਇਹਨੂੰ ਪਾਣੀ ਲਾਉਣਾ ਯਾਰ ਕੰਨ ਨੂੰ।
ਤੂੜੀ ਫੇਰ ਵੀ ਕਿਆ।
ਪਾਣੀ ਵੀ ਲਾਉਣਾ, ਮਸ਼ੀਨ ਨੂੰ ਵੀ ਲਾਉਣਾ ਅੱਜ।
ਮੈਂ ਕਈ ਦਿਨ ਕਿਹਾ ਨਾ ਹੋ ਗਏ ਇਹਨੂੰ, ਜਿੱਦਾਂ ਮੀਂਹ ਪਿਆ ਉਹਦੇ ਪਹਿਲਾਂ ਤਾਂ ਕਹਿਣਾ।
ਕਾਗਜ਼ ਲਿਆਉਣਾ ਅੱਜ, ਕਾਗਜ਼ ਲਿਆਉਣਾ।
ਚੱਲ
ਓਏ ਕਿਆ ਲਿਆਉਣਾ?
ਠੀਕ ਹੈ।
ਮੈਂ ਤਾਂ ਅੱਜ ਇਹਨੂੰ ਛੱਡਤਾ ਪਾਣੀ, ਮੈਂ ਕਿਹਾ ਹੁਣ ਪੂਰਾ ਪੈਂਦਾ, ਇਹਨੂੰ ਲਾ ਦਈਏ। ਅੱਜ ਬਾਈ ਤੇਈ ਇੰਚੀ ਹੋਊਗੀ ਹੈ,
ਪਾਣੀ ਤਾਂ ਚਾਹੀਦਾ ਵੀ ਆ, ਪਾਣੀ ਤਾਂ ਚਾਹੀਦਾ ਵੀ ਆ
ਹੂੰ ਹੂੰ
ਪੂਰਾ ਹੀ ਬਹੁਤ ਪੈਂਦਾ ਯਾਰ।
ਬਹੁਤ ਜ਼ਿਆਦਾ।
ਇਹਨੇ ਆਲੂ ਉਲੂ ਹੱਥ ਕਰਕੇ ਲੈ ਲੈਣੇ
ਮੇਰੇ ਤਾਂ ਬਚੇ ਹੋਏ ਆ।
ਤੇਰੇ ਛੌਰੇ ਜਿਹੇ ਚ।
ਤੁਹਾਡੇ ਛਾਵਾਂ ਚ ਆ, ਛਾਵਾਂ ਕਰਕੇ ਆ।
ਹੂੰ ਸ਼ਾਮਾਂ ਨਹੀਂ ਉਹ ਛੌਰੇ ਜਿਹੇ ਚ ਉੱਪਰ ਦਰਖਤ ਤੇ।
ਅੱਛਾ,
ਕੂਲਰ ਦੋ ਸੌ ਕਿ ਢਾਈ ਸੌ ਆ?
ਇਹ ਦੋ ਸੌ ਚਾਲੀ ਆ ਮੈਨੂੰ ਲੱਗਦਾ,
ਦਸ ਪੰਦਰਾਂ
ਹਾਂ ਦੋ ਸੌ ਚਾਲੀ ਆ ਇਹ।
ਬਾਪੂ ਨੇ ਗਿਣੇ ਵੇ ਆ, ਉਹਨੇ ਯਾਰ
ਮੈਂ ਤੇ ਬਾਬਾ ਜੀ ਨੇ ਉਗਣੇ ਤੇ
ਇੱਥੇ ਤੱਕ ਲੱਗੇ ਹੋਏ ਆ।
ਤਾਂ
ਦੋ ਸੌ ਚਾਲੀ ਬਿਆਲੀ ਕੁਛ ਆ।
ਪੰਜ ਕਬੂਤਰ ਪੁਰਾਣੇ ਆ, ਦੋ ਸੌ ਪੰਤਾਲੀ ਕਬੂਤਰ ਜਿੱਕਣਾ ਉਹ ਖੜੇ ਆ, ਉਹ ਛੱਡ ਤੇ
ਹਾਂ ਹਾਂ,
ਹਾਂ,
ਦੋ ਸੌ ਪੰਤਾਲੀ ਕਾ।
ਹੋਏਗਾ ਦੋ ਸਾਲ ਦਾ।
ਹਾਂ ਇਹ ਤਿੰਨ ਦੇ ਹੋ ਗਏ ਹੁਣ,
ਬਸ ਦੋ ਸੌ ਤੱਕ ਹੋਣਾ।
ਆਹ ਪੰਜ ਦੇ ਸਹੀ।
ਪੰਜ ਦੇ
ਚਾਰ ਸਾਢੇ ਚਾਰ ਦੇ ਉਹ ਪਟਾ ਦੇਣੇ
ਭਰਿਆ ਨਹੀਂ ਹੈਗਾ ਹੈਗਾ ਇਹ ਗੰਨੇ ਭਰਿਆ।
ਨਹੀਂ ਹੁਣ ਤਾਂ ਲਾਈਟ ਆਈ ਆ,
ਹਲੇ। ਹੁਣ ਢਾਈ ਆ ਜੀ,
ਆਹੋ,
ਜਦ ਆਪਾਂ ਦੇਖਦੇ ਤੇ ਮੈਥ ਲਿਆਂ ਦੀ ਜਦ ਲਾਈਟ ਆਈ। ਅਜੇ ਗੰਨਾ ਵੀ ਨਹੀਂ ਭਰਿਆ।
ਫਿਰ ਕਿਆ ਬਹੁਤ
ਗੰਨਾ ਥੋੜਾ ਜਿਹਾ ਰਹਿੰਦਾ ਹਲੇ ਵੀ।
ਮੈਂ ਗੰਨਾ ਭਰ ਦੇਵਾਂ ਫਿਰ ਥੱਲੇ ਨੂੰ ਨਿਕਲ ਜੂ, ਨਹੀਂ ਬਾਅਦ ਚ ਗੰਨੇ ਨੂੰ ਪਾਣੀ ਲਾਇਆ ਫਿਰ ਥੱਲੇ ਨੂੰ ਰੁਕੀ ਜਾਂਦਾ ਕਣਕ ਚ ਨੂੰ।
ਇਹਦਾ ਫਿਰ ਰਾਤ ਨੂੰ ਛੱਡ ਦੇਵੇ ਦਸ ਕੁ ਵਜੇ ਬਸ ਪਿਆ ਮੇਰੇ।
ਜਿਹੜਾ ਤੇਰੇ ਭਰਿਆ
ਕਾਹਤੇ ਕਿਆ ਹੋ ਗਿਆ?
ਹਾਂ, ਦੱਸ ਕੇ
ਤਾਏ ਦੀ ਕਣਕ ਭਰਤੀ ਉੱਪਰ ਗੁਆਂਢੀਆਂ ਨੇ,
ਅੱਛਾ,
ਚੱਲ ਕੇ ਹੋਰ ਨਾਲੇ
ਆਪਣੀ ਵੀ ਭਰ ਲਈ ਉਹਨੇ, ਤਾਏ ਦੀ ਵੀ ਭਰਤੀ, ਗਾਂ ਵੀ ਭਰਤੀ।
ਦਸ ਦਿਨ ਹੋ ਗਏ ਨਾ, ਦਸ ਦਿਨ ਹੋ ਗਏ
ਚੱਲ ਵਧੀਆ ਤਾਈ।
ਚਲ ਆਏ ਆ ਵੀ ਦਸ ਦਿਨ ਹੋ ਗਏ ਤੇ ਪਾਣੀ ਲਾਏ ਨੂੰ।
ਪਾਣੀ ਲਾਏ।
ਅੱਛਾ
ਇੱਕ ਸਪਰੇਅ ਪਰਸੋਂ ਕਰੀ ਸੀ, ਉਹਦਾ ਗਈ ਹੁਣ ਅਗਲੇ ਨੂੰ ਫਾਇਦਾ ਕਰੂਗੀ, ਹੋਰ ਦੇ ਖੇਤ ਵਿੱਚ ਜਾ।
ਨਾ ਇੰਨੇ ਦੇਰ ਪਰਸੋਂ ਕਰੀ ਵੀ ਫਿਰ ਤਾਂ ਰਹਿ ਜੂਗੀ।
ਨਹੀਂ,
ਚਲ ਕੁਛ ਨਹੀਂ ਹੁੰਦਾ, ਅਸਰ ਕਰਤਾ ਉਹਨੇ ਤਾਂ, ਉਹ ਤਾਂ ਬੂਟੇ ਨੂੰ ਲੱਗ ਗਈ।
ਉਹੀ ਆ। ਹੂੰ
ਉਹਦਾ ਕਣਕ ਬੜੀ ਦੀ ਨਹੀਂ, ਮੇਰੀ ਕਣਕ ਮਰ ਜਾਣੀ ਸੀ, ਕਣਕ ਬੜੀ ਆ ਸੋਹਣੀ ਲੱਗਦੀ, ਖਤਮ ਹੋ ਜਾਣਾ।
ਹਾਂ ਜੇਕਰ ਹੁਣ ਆਹ ਕਣਕਾਂ ਚ ਦੋ ਵਾਰੀ ਭਰ ਗਈ ਤਾਂ ਮਰ ਜਾਣਾ ਇਹਨੇ।
ਤਾਇਆ ਜੀ ਦੀ ਤਾਂ ਬੜੀ ਆ ਵੀ ਬੜੀ ਆ।
ਉਹ ਕਣਕ ਵਧੀਆ ਮਿਲੀ।
ਜਿਕਣਾ ਆਹ ਇੱਧਰ ਛਾਲ ਮਾਰਦੀ ਆ।
ਇਹ ਕਣਕ ਠੀਕ ਆ।
ਹੂੰ
ਹਾਂ, ਤਾਂ ਹੀ ਨਹੀਂ ਉਹਨੇ ਦਬਣਾ, ਤਾਂ ਹੀ ਨਹੀਂ। ਨਹੀਂ ਤਾਂ ਮੈਨੂੰ ਉਮੀਦ ਤੇ ਵੀ ਦੁਬਾਰੇ ਬੀਜਣੀ ਪੈਣੀ ਮੈਨੂੰ।
ਇਹ ਤਾਂ ਹੈ। ਤਾਏ ਨੂੰ ਪੰਗਾ ਖੜਾ ਹੋ ਜਾਣਾ ਤਾਂ ਹੈ।
ਹੋਰ ਯਾਰ ਕਿਆ ਕਰੇ ਦੱਸ, ਕਿਸੇ ਨੂੰ ਕਿਆ ਕਹੇ ਬਰਾਬਰ ਦੇ ਬੰਦੇ ਨੂੰ
ਆਹੀ ਤਾਂ ਚੱਕਰ ਹੋ ਜਾਂਦਾ।
ਕਹਿ ਵੀ ਨਹੀਂ ਹੁੰਦਾ ਕਿਸੇ ਨੂੰ।
ਕਹਿੰਦਾ ਸੁੱਚ ਲੱਗੀ ਵੀ ਰਹਿ ਜਾਂਦੀ ਹੈ, ਕਿੱਕਣਾ ਰਹਿ ਗਈ ਸਾਲੀ, ਗ੍ਰਿਪ ਕੱਢ ਕੇ ਜਾਓ ਆਪਣਾ
ਐ ਕਿੱਕਣਾ ਰਹੇਗੀ।
ਹੋਰ
ਨਹੀਂ ਕਹਿਣਾ ਆਟੋਮੈਟਿਕ ਕੱਟਿਆ ਨਾ ਮੋਟਰ ਚੱਲ ਪਈ।
ਇੱਥੇ ਗ੍ਰਿਪ।
ਮਾਂ ਸਾਲੀ ਇੱਕਣਾ ਕਿਹੜਾ ਆਟੋਮੈਟਿਕ ਕੱਟੇ ਤੇ ਮੋਟਰ ਚੱਲ ਪਈ।
ਖਬਰੇ ਕੋਈ ਪੁਰਾਣਾ ਬਾਬਾ ਹੀ ਬੈਠਾ ਤਾਂ ਜਿਹਨੇ ਬਟਨ ਦਾ ਪਤਾ ਵੀ ਤੇਰਾ ਕਿਆਰਾ ਰਹਿੰਦਾ ਭਰਨੇ ਨੂੰ।
ਹਾਂ ਆਟੋਮੈਟਿਕ ਮਾਂ ਸਾਲੀ ਚਲਾਏ ਤੇ ਚੱਲਦੀ ਨਹੀਂ ਹੈਗੀ ਉਹ। ਸੋਹਣੀ ਤਾਰ ਨਿਕਲੀ ਤੇ ਕਾਲੇ ਨੇ ਤਾਰ ਲਾਤੀ ਤੇ ਆਟੋਮੈਟਿਕ ਦੀ। ਨਹੀਂ ਸੋਹਣੀ ਤਾਰ ਨਿਕਲੀ ਸੀ, ਬੈਠ ਕੇ ਭਰਦਾ ਤਾ ਉੱਥੇ।
ਕੌਣ ਆਪਣੇ ਵੀ ਉਰੇ?
ਨਾ ਨਾ, ਉੱਥੇ ਆਪਣਾ ਤਾਂ ਚੱਲਦਾ ਆਟੋਮੈਟਿਕ, ਆਪਾਂ ਤਾਂ ਗ੍ਰਿਪ ਕੱਢ ਜੀਦੇ ਆ।
ਆਪਾਂ ਤਾਂ ਗ੍ਰਿਪ ਕੱਢ ਕੇ ਜਾਂਦੇ ਆ ਇੱਕ, ਮੈਂ ਦੇਖਿਆ।
ਆਪਣਾ ਤਾਂ ਅਸੂਲ ਆ ਸ਼ੁਰੂ ਤੇ ਵੀ ਗ੍ਰਿਪ ਕੱਢ ਕੇ ਜਾਣਾ ਆ, ਜੇ ਕੋਈ ਆਊਗਾ ਅਗਲਾ ਗ੍ਰਿਪ ਲਾ ਕੇ ਫੇਰ ਚਲਾ ਕੇ ਜਾਊਗਾ ਉਹਦੇ ਗਾਣੇ ਚਾਬੀ ਲੱਭ ਕੇ ਹੈ।
ਤੇ ਪਤਾ ਤਾਂ ਲੱਗ ਜੂਗਾ ਕਿ ਕੋਈ ਚਲਾ ਕੇ ਗਿਆ, ਆਪ ਨਹੀਂ ਚੱਲੀ। ਕੋਈ ਗ੍ਰਿਪ ਲਾ ਕੇ।
ਨਾ ਮੈਂ ਤਾਂ ਗੰਨੇ ਗੁੰਨੇ ਨੂੰ ਵੱਢ ਕੇ ਰੱਖਣਾ ਵੀ ਜੇ ਰਾਤ ਨੂੰ ਚੱਲ ਪਵੇ ਸਾਲੇ ਗੰਨਾ ਹੀ ਭਰੂਗੀ।
ਆ ਚਾਹੀਦੀ ਗੰਨੇ ਨੂੰ ਆ।
ਹਾਂ ਉਹ ਭਈਆਂ ਨੇ ਪਤਾ ਨਹੀਂ ਕਦ ਆਉਣਾ ਆਪਣੇ ਭਈਆਂ ਨੇ ਕਹਿੰਦੇ ਤਾਂ ਆ ਜਾਣਾ
ਹੂੰ
ਸ਼ੰਕਰ ਉਹਨਾਂ ਨਾ ਉਹਨੇ
ਕਹਿੰਦੇ ਯਾਰ ਰੋਜ਼ ਹਾਲੇ ਆਉਣਾ ਆਉਣਾ, ਉਧਰ ਦੂਏ ਵੀ ਤਾਂ ਕਹਿੰਦੇ ਤੇ ਪੰਜ ਨੇ ਆਉਣਾ ਆਉਣਾ, ਉਹ ਵੀ ਨਹੀਂ ਆਏ।
ਅੱਜ ਕੱਲ੍ਹ ਅੱਜ ਕੱਲ੍ਹ ਐ ਕਿ ਹੂੰ
ਆ ਜੂਗੇ ਇੱਕ ਅੱਧੇ ਦਿਨ ਚ।
ਆਹੋ ਆ ਜਾਣਾ।
ਇਹ ਤਾਂ ਹੈ, ਆਏ ਜਾਣਾ।
ਇਹਨਾਂ ਦੇ ਆਏ ਤੇ ਆਏ ਆ ਵੀ ਕਲਾੜੀ ਕਲੂੜੀ ਸਾਫ਼ ਹੋ ਕੇ ਚਲਾਈਏ, ਆਉਂਦੀ ਇਹਨਾਂ ਨੂੰ ਚਲਾਉਣੀ, ਗੈਲ ਹੋ ਕੇ ਚਲਾ ਲਈ ਦੀ।
ਹੁਣ ਆਏ ਮਾੜੀ ਮੋਟੀ ਤਾਂ ਇਹ ਸਿੱਖ ਕੇ ਦੋ ਸਾਲ ਹੋ ਗਏ ਗੱਲ।
ਖਿਲਾੜੀ ਵਿਕ ਗਈ ਉਹ ਚੌਥੇ ਵਾਲਾ ਕਹਿੰਦਾ ਮੈਂ ਲੈ ਲੈਣੀ ਸੀ ਪੱਚੀ ਹਜ਼ਾਰ ਨੂੰ।
ਕਿਹੜਾ?
ਆ ਪਹਿਲਾਂ ਤਾਂ ਕੋਈ ਬੋਲਿਆ ਨਹੀਂ। ਉਹ ਤਾਰੀ ਤੂਰੀ ਦਾ ਜਿਹੜਾ ਕੰਮ ਹੋਇਆ ਪਹਿਲਾਂ ਕੋਈ ਬੋਲਿਆ ਨਹੀਂ।
ਅੱਛਾ,
ਹੁਣ ਤਾਂ ਵਿਕ ਗਈ ਤਾਂ ਇਹੀ ਕਹਿ ਦੋ।
ਤਾਂ ਹੁਣ ਤਾਂ ਬੇਗੀ ਉਹੀ ਕੰਮ ਹੁੰਦਾ।
ਹਾਂ
ਮੈਂ ਸਾਲਾ ਵੇਖਣਾ ਉਹਦੇ ਕੋਈ ਪਹਿਲਾਂ ਪੈਸੇ ਨਹੀਂ ਲਾਉਂਦਾ ਜਾਂ ਕੋਈ ਵੇਚ ਜਾਂਦਾ, ਮੈਂ ਤੈਨੂੰ ਇਹਦੇ ਨਾਲ ਵੱਧ ਦੇ ਦੇਣਾ ਤੇ ਦੋ ਹਜ਼ਾਰ।
ਵੱਧ ਦੇ ਦੇਣਾ ਤਾਂ
ਹਾਂ, ਹੁਣ ਚਾਚੇ ਉਹਨਾਂ ਨੇ ਵੇਚਿਆ, ਹੁਣ ਚਾਚਾ ਕਹਿੰਦਾ ਸਾਨੂੰ ਦਵਾਓ। ਜਗਦੀਪ ਚਾਚਾ
ਕਿਆ
ਮੈਂ ਐਸਾ ਲੈਣੀ ਕਹਿੰਦਾ ਕੋਈ ਦਵਾ ਕੇ ਲਿਆਓ ਕਹਿੰਦਾ, ਮੈਂ ਇੱਥੇ ਕਿਸੇ ਵਪਾਰੀ ਆ
ਮੈਸ ਕੋਈ ਦਵਾ ਕੇ ਲਿਆਓ।
ਕਾ ਲਿਆਇਆ ਮੈਂ ਤੀਹ ਹਜ਼ਾਰ ਦੀ, ਕਾ ਲੈਣੀ ਲੈ ਲਾ। ਐਂ ਕਹਿਣਾ ਤਾਂ ਤੂੰ ਆਪਣੇ ਵਾਲੀ ਕੱਸੀ ਦੀ ਕੱਸੀ ਦੀ ਲੈ ਬੋਲ ਲੈ ਹੋਰ ਲੈ ਤੈਨੂੰ ਕਹਿ ਮੈਂ ਵੀ ਕਹਾਂ ਤੇ ਹੈ।
ਕਿੰਨੇ ਦੀ? ਨਾ ਇਹ ਨਹੀਂ ਮੈਂ ਵੇਚਣੀ ਨਾ। ਉਹ ਲਾ ਦੂੰਗੇ ਅੱਸੀ ਨਾਲੇ। ਉਹਨਾਂ ਨੇ ਦੋ ਮੈਸਾਂ ਲੈਣੀਆਂ, ਦੋ ਮੈਸਾਂ ਲੈਣੀਆਂ ਦੋ ਦੇ ਬੱਤੇ।
ਹਾਂ ਫੇਰ ਬਤਾ
ਉਹਨਾਂ ਦੀ ਐਂ ਸਲਾਹ ਹੈ ਚਾਚੇ ਦੀ।
ਵੜ ਜਾਂਦਾ ਲੱਦੂ ਲੋਹਾ ਸਕ੍ਰੈਪ।
ਆਪਾਂ ਵੀ ਵੇਚਣਾ ਹੈ ਜੀ, ਸਕ੍ਰੈਪ ਪਿਆ ਆਪਣੇ ਕੋਲ।
ਹੋਰ ਫਿਰ ਬਸ ਠੀਕ ਠਾਕ ਆ ਹੁਣ ਕੰਮ ਹੈ ਨਹੀਂ ਕਰ ਦੇਖਣਾ ਹੁਣ ਗੰਨਾ।
ਵਧੀਆ। ਤਾਏ ਜੀ ਨੇ ਗੰਨਾ ਵੱਢ ਲਿਆ ਮੈਸਾਂ ਲਈ।
ਹੁਣ ਫਿਰ ਕਿਆ ਕਰੀਏ ਹੁਣ ਹਰਿਆਈ ਘੱਟ ਆ, ਹਰਿਆਈ ਵੀ ਐਂ
ਵਧੀਆ ਗੰਨਾ
ਆਗ ਮੁੱਕ ਵੀ ਗਏ
ਤਾਂ ਲਾਗ ਕਿੰਨੇ ਕੁ ਹੁੰਦੇ ਆ, ਛੇ ਸੱਤ ਪਰ ਭਰੀਆਂ ਹੁੰਦੀਆਂ।
ਇੱਕ ਪਰਚੀ ਦੀ ਉੱਤੇ।
ਫੇਰ ਤੂੜੀ ਤਾਂ ਫਿਰ ਮੈਂ ਪਾਉਂਦਾ ਹੀ ਨਹੀਂ ਹੈਗਾ ਹੁਣ।
ਫਿਰ ਇਹ ਵੀ ਆ। ਆਪਾਂ ਦੀ ਤਾਂ ਹਲੇ ਤੂੜੀਓ ਚੱਲਦੀ ਆ, ਹਾਲੇ ਤੱਕ ਇੱਕ ਵੀ ਆਗ ਦੀ ਪਰਚੀ ਨਹੀਂ ਆਈ।
ਤੇ ਸਾਰੇ ਤੂੜੀ ਚੱਲਦੀ ਆ, ਆਗ ਸ਼ੁਰੂ ਕਰਨੇ ਹੁਣ ਕੱਲ ਪਰਸੋਂ ਨੂੰ ਸ਼ੁਰੂ ਹੋਣਗੇ ਆਗ, ਬਸ ਫੇਰ ਸਾਰੇ ਸਿਆਲ ਆਗ ਚੱਲੂ।
ਹਾਂ ਚੱਲਦੀ ਤਾਂ ਹੈਗੀ ਜਾਣੀ ਤੂੜੀ
ਫਿਰ ਆ ਕੇ ਚੱਲੀ ਜਾਣੀ, ਫਿਰ ਤਾਂ ਫਿਰ ਤੂੜੀ ਬਹੁਤ ਘੱਟ ਜਾਂਦੀ ਆ।
ਜਿਕਣਾ ਗੰਨਾ ਗੰਨਾ ਵੱਢੀ ਜਾ ਤੂੜੀ
ਨਾ ਨਾ ਠੀਕ ਆ, ਅਠਾਸੀ ਦਾ
ਗੰਨਾ ਵੀ ਠੀਕ ਆ,
ਹਾਂ ਮੇਰੇ ਹਰਿਆਈ ਚੱਲ ਹੁਣ ਹੋ ਜਾਣੀ ਹਰਿਆਈ।
ਡੰਗਰਾਂ ਨੂੰ
ਪਰ ਤੁਹਾਡਾ ਸਾਗ ਨਹੀਂ ਬਚਣਾ ਉੱਥੇ। ਆ ਉੱਥੇ ਰੋਡ ਦੇ ਨਾਲ ਤਾਂ ਹੈ ਜਮਾਂ ਹੀ।
ਰੋਡ ਦੇ ਉੱਪਰ
ਹਾਂ
ਆਹ ਤਾਂ ਤਾਇਆ ਜੀ ਦਾ ਨਹੀਂ ਆਹ ਬਚਦਾ, ਇਹ ਵੀ ਰੋਡ ਦੇ ਨਾਲ।
ਹਾਂ ਕੱਲ੍ਹ ਦੋ ਤਿੰਨ ਜਣੇ ਲੱਗੇ ਹੋਏ ਤੋਰੇ ਤੋੜਨ।
ਉੱਤੇ ਪਹਿਲਾਂ ਵੀ ਤੋੜ ਕੇ ਗਏ ਆ ਜਾ ਜਾ ਉਰੇ ਤੇ ਅਸੀਂ
ਹੋਰ ਕੋਈ ਦੱਸ
ਇਹੀ ਚੱਕਰ ਆ।
ਬਾਤ ਆ ਬਾਈ ਫਿਰ ਹੈ ਕਣਕ ਦੀ ਤਿਆਰੀ।
ਮਾਂ ਭਾਈ ਬਾਹਰ
ਆਪਣੀ ਕਣਕ ਦੀ ਤਿਆਰੀ ਵਾ, ਕੱਲ
ਬੀਜ ਦੇਣੇ ਕਾਲੇ ਪਾ ਦੇਣੇ ਕੱਲ, ਪਾ ਦੇਣੇ ਕੱਲ ਨੂੰ, ਇਹ ਤਾਂ ਬਣ ਗਿਆ ਖੇਤ
ਹੈ ਇਹ ਤਾਂ ਬਹੁਤ ਵਧੀਆ ਬਣ ਗਿਆ ਰੇਤੇ ਕਰਕੇ,
ਬਹੁਤ ਵਧੀਆ ਹੈ।
ਐਨ ਇੱਕ ਨੰਬਰ।
ਹੋਰ ਕੀ
ਹੋ ਐਨ ਇੱਕ ਨੰਬਰ ਬਣ ਗਿਆ।
ਹਾਂ ਪਹਿਲਾਂ ਹੋਰ
ਆਹ ਪੱਟੀ ਨਹੀਂ ਹੈਗੀ ਉਹਨਾਂ ਨੇ।
ਇੱਥੇ ਕਿੱਥੇ ਰੋੜੇ ਰੋੜੇ ਦਾ ਪਏ ਆ, ਆ ਰੋੜੇ ਦਾ ਪਏ ਆ ਉਰੇ ਆ ਦੇਖਦਾ ਇੱਥੇ ਕਿੱਥੇ ਦੇ ਪਹਾੜੀ ਵੱਜਣ ਨੂੰ ਤੇ ਲੱਗੇ ਥੇ ਪੱਟਣ, ਪੱਟ ਨਹੀਂ ਹੋਏ ਨਾ ਤੇ ਪਰਾਂ ਪਰਾਂ ਪੱਟਦੇ ਉਹਨਾਂ ਨੇ ਉੱਪਰ ਦੇ ਵੜਤਾ ਇਹ
ਹੈ ਹੂੰ ਹੂੰ ਤੈਨੂੰ ਮੌਜ ਹੋ ਜਾਣੀ ਅਗਲੇ ਸਾਲ ਹੀ ਤੇ ਪੰਜ ਫੁੱਟੇ ਆਉਣੇ,
ਟੁੱਟਿਆ ਨਾ ਵਧੀਆ ਕਾਲੇ ਨਾਲ ਛਾਵਾਂ ਹੋ ਜੂ, ਛੇਤੀ ਛੇਤੀ ਕਾਲੇ ਨਾਲ ਛਾਵਾਂ ਹੋ ਜਾਣੀ।
ਫੁੱਟੇ ਆਉਣੇ ਤਾਂ ਪੰਜ ਫੁੱਟਣੇ ਇਹਦੇ ਦੇਖੀ
ਆਣਾ ਜੇ ਫੁੱਟਿਆ ਕਾਲੇ ਨਾਲ ਨੂੰ ਮੌਜ ਹੋਣੀ ਇੱਥੇ ਬੈਠੇ ਰੋਈ ਚ, ਬਾਕੀ ਜਿਹਦਾ ਲਾਉਣੇ ਨਹੀਂ ਹਲੇ ਅਸੀਂ ਦੋ ਸਾਲ।
ਲਾਉਣੇ ਨਹੀਂ ਹੁਣ ਦੋ।
ਹਾਂ ਹੁਣ ਤਾਂ ਲਾਉਂਗੇ ਦੋ ਸਾਲ
ਆ ਦੇਖ ਇਹਨਾਂ ਨੇ ਤੈਨੂੰ ਸੁਹਾਗਾ ਤੰਗ ਕਰਨਾ, ਉਹ ਦੇਖ ਪਈਆਂ।
ਕਹਿਣਾ ਨਾ ਉਹ ਸਭ ਅੱਜ ਨਾ ਦੇਖਦੇ ਜਾਈ। ਗੈਲ ਅਸੀਂ ਉਹ ਰੱਖਣਾ ਗੈਲ ਮੈਰਾ ਮੰਦੀ ਬਣਾ ਲੈਣਾ, ਚੱਕੀ ਜਾਣੀ ਗੈਲ ਦੀ ਗੱਲ ਜੇ ਫਸ ਗਈ ਜਿੱਥੇ ਇਹਦਾ ਲੈ ਕੇ ਕਿੱਥੇ ਘੁੰਮ ਜੂਗੇ ਇੰਨੇ ਮਾਰੇ ਮਾਰ
ਹੈਂ ਮੈਂ ਕਹਿੰਦਾ ਪਹਿਲਾਂ ਰੇੜਾ ਲੈ ਕੇ ਘੁੰਮ ਜਾ, ਤਾਂ ਕਿਆ ਹੋ ਗਿਆ, ਟਰੈਕਟਰ ਮਗਰ ਰੇੜਾ ਪਾ, ਤੇ ਸਕੰਜਾ ਪਾ ਲਾ, ਰੇੜਾ ਪਾ ਲਾ, ਹੋਰ ਕਿਆ, ਸਾਰੇ ਖੇਤ ਦੇ ਵਿੱਚ ਘੁਮਾ ਦੇ, ਜਿਹੜੀ ਤੁਹਾਨੂੰ ਦਿਖਦੀ ਆ ਆਪਣੀ ਚੱਕੀ ਜਾਓ।
ਸਕੰਜਾ ਲੈ ਕੇ ਘੁੰਮਣਾ ਆਏ ਕਰੂਗੇ ਫੋੜ ਮਗਰ ਸਕੰਜਾ ਹੀ ਪਾ ਲਿਆਉਂਗੇ। ਹੂੰ ਆਹੋ ਆਏ ਤਾਂ ਆਊਂ ਵੀ ਚੱਕ ਦੂੰਗੇ ਅਸੀਂ, ਇੰਨੀ ਕਿੰਨੀ ਕਾ ਮਾੜੀ ਮੋਟੀ ਹੈ, ਇੰਨੀ ਨਹੀਂ ਹੈਗੀ।
ਉਹ ਹੂੰ ਹੂੰ ਗੱਲ ਵਾਧੂ ਆ।
ਇਹ ਤਾਂ ਬਹੁਤ ਆ, ਉਹ ਖੇਤ ਵੀ ਪੱਧਰਾ ਹੋ ਗਿਆ ਇਹਨੇ
ਨਹੀਂ ਨਹੀਂ ਵਧੀਆ ਬਣ ਗਿਆ ਬਹੁਤ,
ਹਾਂ ਪੰਦਰਾਂ ਹੋ ਗਿਆ ਜਾਨੀ ਹੋ ਗਿਆ ਐ ਹੋ ਗਿਆ
ਐ ਜਮਾ ਹੀ ਆ। ਐ ਤੇਰੇ ਇੱਧਰ ਦੇਖ ਲਈ, ਉਹਦੇ ਵਿੱਚ ਨਾ ਮਰੀਆਂ, ਉਹ ਦੇਖ ਤਵੀਆਂ ਬੜੀਆਂ ਬਹੁਤ ਆ।
ਐਨ ਐਨ ਪੱਧਰਾ ਹੋ ਗਿਆ।
ਐਨ ਟਰੈਕਟਰ ਦੀ ਆਵਾਜ਼ ਹੀ ਨਹੀਂ ਹੈਗੀ।
ਟਰੈਕਟਰ ਦੀ ਆਵਾਜ਼ ਕਿੱਥੇ ਸੁਣਦੀ ਆ ਤੁਸੀਂ? ਤਵੇ ਤਾਂ ਬਹੁਤ ਹੁੰਦੀਆਂ ਹੈ।
ਹੈਂ ਆੜ ਦੇ ਲੈ ਕਿਹੜੇ ਆ ਦੇਖ ਜਿੱਥੇ ਉਹ ਆਉਂਦੀ ਆ ਜੜ,
ਜੜ ਪੜਦੀ ਹੈ ਮਾੜੀ ਯਾਰ ਜਿੱਥੇ ਯਾਰ
ਉਹ ਦੇ ਤਵੀਆਂ ਐ ਲੱਗਦਾ ਜਿਹੜਾ ਮੂਹਰੇ ਜ਼ਿਆਦਾ ਲੱਗਦੀਆਂ, ਪਿੱਛੇ ਘੱਟ ਲੱਗਦੀਆਂ।
ਜਾਂਦਾ ਨਹੀਂ ਜਾਂਦਾ ਲੈ ਜਾਂਦਾ ਨਹੀਂ ਲੈ ਤੇ ਤਦੇ ਹੀ ਲੱਗਦੀ ਹੈ, ਉਈਓ ਲੱਗਦੀ ਹੈ
ਹਾਂ
ਤਾਂ ਲੱਗਦੀ ਹੈ ਪੱਧਰੀ ਹੋਈ ਤੈਨੂੰ ਫਰਕ ਲੱਗਦਾ।
ਕਿਹੜਾ ਬੀਜ ਬੀਜਣਾ ਹੁਣ?
ਦੇਖਦੇ ਹੁਣ ਕਰਮਜੀਤ ਨੂੰ ਕਿਹਾ ਵੀ ਲਿਆ ਕੋਈ ਦੇਖ ਕੇ ਲੇਟ ਬੀਜ ਪੁੱਛ ਕੇ ਖਾਲਸੇ ਨੂੰ।
ਲੇਟ ਕਾਹਨੂੰ ਆ ਹਲੇ, ਸਾਬਜੇ ਦਾ ਬੀਜ ਬੀਜੋ, ਬਹੁਤਾ ਲੇਟ ਨਾ ਦਿਓ, ਉਹਦਾ ਝਾੜ ਘਟ ਜਾਂਦਾ।
ਹਾਂ ਅੱਛਾ ਇਹਨੂੰ ਫੋਨ ਕਰ ਦੂੰਗਾ, ਪੁੱਛ ਲਈ ਇਹਨੂੰ ਵੀ ਕਿਹੜਾ ਬੀਜੀ ਹੈ ਹਲੇ, ਠੀਕ ਨੀ?
ਕਈ ਬੀਜ ਆਉਂਦੇ ਆ। ਹੂੰ ਹਾਂ ਲੇਟ ਬੀਜ ਦਾ ਵੀ ਝਾੜ ਘਟ ਜਾਂਦਾ।
ਤਵੇ ਤਾਂ ਪੱਧਰੇ ਲੱਗਦੇ ਤੈਨੂੰ ਉੱਪਰ ਤੇ ਲੱਗਦੀਆਂ ਇਹ, ਤੈਨੂੰ ਉੱਪਰ ਤੇ ਲੱਗਦੀਆਂ ਪਤਾ ਵੀ ਪੱਧਰੇ ਲੱਗਦੀਆਂ।
ਹੈਂ ਨਾ ਉਹ ਰੇੜੇ ਦਾ ਸੌਦਾ ਹੋਇਆ ਨਹੀਂ ਫਿਰ?
ਹੋ ਜੂ ਹੋ ਜੂਗਾ ਯਾਰ।
ਹਾਂ ਕਿੰਨੇ ਮੰਗੇ?
ਮੈਂ ਸਾਢੇ ਛੇ ਹਜ਼ਾਰ ਰੁਪਇਆ ਗਿਆ ਉਹਨੂੰ ਭਾਈ, ਮੈਂ ਟਾਈਮ ਵੱਧ ਘੱਟ ਕਰ ਲੂੰਗੀ ਹੋਰ ਮੌਕੇ ਪਰ, ਮਾ ਜੇ ਤੁਹਾਡੇ ਪਸੰਦ ਆ ਭਾਈ, ਠੀਕ ਨੀ ਗੱਲ?
ਬਾਕੀ ਮੌਕੇ ਪਰ। ਹਾਂ ਹਾਂ ਜਿੰਨੇ ਦਾ ਹੋਇਆ ਉਨੇ ਦਾ ਸਹੀ ਹੈ।
ਹਾਂ ਹਾਂ ਇੰਨੇ ਕਿ ਮਨ ਮਨ ਹਾਂ ਆਫਰ ਦਿੱਤੀ ਵੀ ਮੈਨੂੰ ਵੀ ਇੱਥੇ ਕਿਤੇ ਕਰ ਲਈ ਜੇ ਕਰਨਾ ਹੋਇਆ ਤਾਂ।
ਤਿੰਦੇ ਤੇ ਡਾਲਰ ਗਏ,
ਹਾਂ ਇੰਨੇ ਥੋੜੇ ਜਿਹੇ ਬਣਨੇ ਉੱਧਰ ਜਾ ਕੇ ਤਾਂ
ਉਧਰ ਤਾਂ ਹਜ਼ਾਰ ਵੀ ਨਹੀਂ ਬਣਨਾ ਨਾ, ਹਜ਼ਾਰ ਕਹਿ ਸੱਚੋਂ ਸੌ ਵੀ ਨਹੀਂ ਬਣਨਾ।
ਉਹੀ ਕਹਿੰਦਾ ਮੈਂ ਯਾਰ ਕਿੱਥੇ ਬਣਨਾ ਤੈਨੂੰ ਦੱਸਦਾ।
ਹਾਂ, ਮੈਂ ਤਾਂ ਹਜ਼ਾਰ ਹੀ ਕਹਿ ਬੈਠੇ ਆ, ਹਜ਼ਾਰ ਯੂਰੋ, ਸੌ ਯੂਰੋ ਵੀ ਨਹੀਂ ਬਣਨਾ।
ਹੁਣ ਚਾਹ ਪੀਣੀ, ਪਾਣੀ ਪੀ ਕੇ ਸੁਹਾਗਾ ਲਿਆਉਣਾ।
ਸੁਆਗਾ।
ਸੁਹਾਗਾ ਇੱਕ ਲਿਆਉਣੀ ਆ ਰੇੜੀ ਪਾ ਕੇ, ਆਹ ਮਿੱਟੀ ਉੱਚੀ ਚੱਕ ਲਈਏ।
ਹਾਂ ਨਾ ਠੀਕ ਆ।
ਨਾਲੇ ਮੈਂ ਸੁਹਾਗਾ ਤਾਂ ਪਾਉਣਾ ਸੀ ਨਾ ਸਾਰੇ ਟੋਇਆਂ 'ਚ।
ਨਾ ਰਾਤ ਤੂੰ ਕਹਿੰਦਾ ਤਾਂ ਰਾਤ ਫਿਰ ਆਇਆ ਹੈ ਨਹੀਂ।
ਕਾਹ ਰਾਤ ਸਾਨੂੰ ਉਧਰ ਟਾਈਮ ਲੱਗ ਗਿਆ ਯਾਰ, ਟਾਈਮ ਉਧਰ ਲੱਗ ਗਿਆ ਸਾਨੂੰ। ਨਹੀਂ ਸੁਹਾਗੇ ਨਹੀਂ ਤਾਂ ਫਾੜ ਜਾਂਦੀਆਂ ਇਹ।
ਹਾਂ, ਉਹ ਤਾਂ ਹੈ ਉਹ ਆ।
ਓ
ਹੁਣ ਫਾੜ ਪੁੱਠੀ ਲਈ ਆਉਂਗਾ ਅਗਲੀ ਵਾਰੀ।
ਕੌਣ ਇਹ ਨੇ ਪੁੱਟੀ ਲੋੜੇ ਨਹੀਂ ਹੈਗੀ।
ਹੂੰ ਚੱਲ ਠੀਕ ਆ,
ਚੜ ਕੇ ਆ ਜੂਗਾ ਉਧਰ, ਤਾਂ ਕਿ ਮਾੜੀ ਜੀ ਦੋ ਤਾਂ ਸੈੱਟ ਉਹਨੇ ਸਾਰੀ
ਉਹੀ ਕਹਿੰਦਾ ਮੈਂ।
ਆਪਣੇ ਛੱਡੀ ਵੀ ਹੋਵੇ ਉਧਰ, ਨਹੀਂ ਛੱਡੀ ਵੀ।
ਖੇਤ ਦੇ ਲਗਾ ਵਧੀਆ ਬਣ ਜਾਂਦਾ।
ਇਹ ਛੋਟੀ ਜ਼ਮੀਨ ਕਰਕੇ ਬਾਈ ਆਹੀ ਫਰਕ ਆ ਜ਼ਮੀਨ।
ਆਹ ਦੇਖ ਇੱਧਰ ਜਿਹੜੀ ਭੁਰਭੁਰੀ ਜੀ
ਹਾਂ, ਆਹ ਚੱਕ ਕੇ ਲਿਜਾਣੀ ਮੈਂ ਉੱਥੇ ਸਿਰਨੀ ਚ ਟੋਏ ਜਿਹੇ ਚ।
ਭਰ ਲਾ। ਤੈਨੂੰ ਕਿਹਾ ਟਰਾਲਾ ਅੱਜ ਤੈਂ ਰਾਤ ਕਿਹਾ ਤਾਂ ਹੈਗਾ, ਤੈਂ ਕਿਹਾ ਰਾਤ
ਇੰਨਾ ਤੁਸੀਂ ਆਉਂਦੇ ਨਾ ਬਾਤ ਨਾ ਕਹੀ ਜਾਂਦਾ। ਰਾਤ ਸਾਨੂੰ ਜਮੀ ਬੀਜਣ ਲੱਗ ਗਿਆ ਸੀ ਉਧਰ, ਹਨੇਰਾ ਹੋ ਗਿਆ, ਫਿਰ ਮੈਂ ਰੋਪਣ ਲੱਗ ਗਿਆ।
ਉੱਥੇ ਜਵੀ ਬੀਤੀ ਹੁਣ ਕਣਕ ਕੈਂਸਲ।
ਹਾਂ ਕਿੱਥੇ ਭਲਾ?
ਉਹ ਪੂਲਰਾਂ 'ਚ ਝੱਲੀਆਂ ਦਾ ਕਣਕ ਹੀ ਬੀਜਣੀ ਉੱਥੇ,
ਹਾਂ ਜਮੀ ਬੀਜ ਦਿੱਤੇ ਹਿੱਟਾ ਗੱਲ ਚੱਲੀਆਂ ਕਣਕ, ਉਹ ਨਿਮਾਣਵਾ ਵੀ ਕਣਕ ਉੱਥੇ ਬੂਟਿਆਂ 'ਚ, ਤੋਰੇ ਵੀ ਕਣਕ ਉੱਥੇ ਵੀ ਕਣਕ ਬੀਜ ਦੇਣੀ।
ਹੁਣ ਕਣਕ ਉੱਥੇ ਵੀ।
ਕਾਹਨੂੰ ਖਾਲੀ ਰੱਖਣਾ ਯਾਰ,
ਆਹੋ ਇਹ ਤਾਂ ਹੈ ਉਹ ਆ ਫਿਰ।
ਕਾਹਨੂੰ ਖਾਲੀ ਰੱਖਣਾ? ਜੇ ਵੇਚ ਗਏ ਤਾਂ ਗੁੱਜਰਾਂ ਨੂੰ ਬੜਾ ਦੂੰਗੇ ਗਾਹਾਂ, ਖਬਰੇ ਗਾਹਾਂ ਹੀ ਸੌਦਾ ਹੋਣਾ ਬਰਸਾਤ ਤੇ ਪਹਿਲਾਂ।
ਮੈਂ ਤਾਂ ਆਪ ਬਰਸਾਤ ਤੇ ਪਹਿਲਾਂ ਕਰਨਾ ਹੁਣ,
ਹੁਣ ਖੇਤ ਜ਼ਰੂਰ ਖਾਲੀ ਰੱਖਣਾ।
ਮੈਂ ਤਾਂ ਬਰਸਾਤ ਤੇ ਪਹਿਲਾਂ ਤਾਂ ਸੋਚ ਲਿਆ ਹੁਣ
ਨਾ ਨਾ ਠੀਕ ਹੈ,
ਵੀ ਬਰਸਾਤ ਤੇ ਪਹਿਲਾਂ ਵੇਚੂੰਗਾ।
ਠੀਕ ਹੈ। ਫਿਰ ਨਿਬੇੜ ਲੈ ਕੰਮ, ਮੈਂ ਵੀ ਪਸੀਨ ਵੱਢਿਆ ਹੋਣਾ, ਫਿਰ ਸ਼ਾਮ ਨੂੰ ਭਰ ਲੈਂਦੇ ਆ।
ਭਰਨੀ ਅੱਜ
ਭਰਨੀ ਆ ਯਾਰ ਟਰੇਲਾ ਤੇਰੇ ਵਾਲਾ
ਟਰਾਲਾ ਦਾ ਦੂਆ ਤਰ੍ਹਾਂ ਕਰਕੇ ਅੰਦਰ ਖੜਾਇਆ, ਉਹ ਵੀ ਤੇਰੇ ਵਾਂਗੂ ਹੈ।
ਉਹ ਆਹਤਾ ਜਗਾੜ ਜਾ ਦੱਲੀ ਵਾਲੀ ਰੇੜੀ
ਹਾਂ, ਦਿੱਲੀ ਵਾਲੀ ਰੇਹੜੀ ਵਿਹਲੀ ਆ, ਉਹ ਸਭ ਤੋਂ ਸੌਖੀ ਆ, ਨਾਲੇ ਤਾਰਨੀ ਵੀ ਸੌਖੀ ਯਾਰ।
ਉਹੀ ਪਾਉਂਦਾ ਮੈਂ, ਉਹੀ ਪਾ ਲੂੰਗਾ। ਤਾਂ ਨਹੀਂ ਸਿਖਾਈ, ਦੋ ਰੇੜੀਆਂ ਲੈ ਜੂੰਗੇ ਭਰਨੇ ਉੱਧਰ।
ਦੋ ਜਾਂ ਤਿੰਨ ਹਜ਼ਾਰ ਜਿੰਨੀਆਂ ਮਰਜ਼ੀ ਲਈ ਜੀ, ਤਾਰ ਨਹੀਂ ਚੜਾਉਣੀ ਸੌਖੀ ਆ।
ਹਾਂ ਆਹ ਖੰਜਾ ਉੱਚਾ ਆ, ਉਹਨੇ ਪਾਣੀ ਉਹਨੂੰ ਚੜਨਾ ਨਹੀਂ।
ਹੂੰ ਚੱਲ ਠੀਕ ਆ, ਮੈਂ ਵੀ ਜਾਣਾ ਮੋਰਿੰਡੇ ਨੂੰ।
ਫਿਰ ਜਾਇਆ ਜਾ ਕੇ ਮੈਂ ਤਾਂ ਤੂੰ ਮਿੰਟ ਤੇ ਮੁੜ ਲਿਆ ਫਿਰ ਛੇ ਵਜੇ ਤਾਈਂ।
ਉਹ ਚੱਲੇ ਅਸੀਂ ਆ ਗਏ ਬਸ।
ਤੈਂ ਨੀ ਦੇਖ ਲੈਂਦਾ ਵੀ ਅੱਜ ਆਉਂਦਾ ਕਿ ਨਹੀਂ ਆਉਂਦਾ ਪੰਮਾ।
ਉਹ ਤੇ ਕਾਲਾ ਬੈਠਾ।
ਦੇਖਦੇ ਰਹੋ ਭਾਈ, ਕਾਲਾ ਤਾਂ ਮੈਂ ਵੀ ਦੇਖ ਲਿਆ ਬੈਠਾ।
ਹਾਂ ਬਸ ਚੱਲੇ ਅਸੀਂ ਮੁੜੇ ਹੁਣ।
ਹਾਂ ਮੋਰਿੰਡੇ ਥੋੜੇ ਤੋਂ ਮੁੜੇ ਹੋਗੇ ਤੁਸੀਂ ਹੁਣ ਤੇ।
ਲੈ ਅਸੀਂ ਤਾਂ ਬੈਲਟਾਂ ਲਿਆਉਣੀਆਂ ਡੰਬੇ ਦੀਆਂ ਕਲਾੜੀ ਵਾਸਤੇ ਬਸ,
ਐ ਰੋਪਣੀ ਮਿਲਦੀਆਂ।
ਰੋਪੜ ਕਵਾੜੀ ਹੀ ਨਹੀਂ ਹੈਗੇ।
ਅੱਛਾ ਕੁਆੜੀਆਂ ਤੇ ਲਿਆਉਣੀ।
ਪੁਰਾਣੀ ਤਾਰ ਲਿਆਉਣੀ ਉੱਥੇ, ਨਵੀਂ ਪੇ ਜ਼ਰੂਰੀ ਦੋ ਹਜ਼ਾਰ ਰੁਪਈਆ ਲਾਉਣਾ, ਪੰਦਰਾਂ ਸੌ ਦੀਆਂ ਹੋਣੀਆਂ ਨਵੀਆਂ।
ਨਾ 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 ਟੁੱਟ ਚਾਹੇ ਬੇਸ਼ੱਕ ਆਉਂਦੀ ਜਾਣ।
ਉਹ ਬਸ ਕਰ ਯਾਰ ਤੂੰ ਆ।
ਆਹੋ ਬਈ ਠੀਕ ਹੈ ਗੱਲ। ਆਹੋ ਬਈ ਲਿਆਉਣੀ ਹੈ ਪੁਰਾਣੀ ਸਾਲੀਆਂ, ਖੁਸ਼ਕ ਹੋਈਆਂ ਮਿਲਣੀਆਂ ਸਾਲੀਆਂ।
ਹਾਂ ਚੱਲ ਦੇਖਦੇ ਆ, ਚੱਲ ਦੇਖਦੇ ਨਵੀਂ ਲਿਆਉਂਗੇ ਸਿੰਗਲੇ ਤੇ ਫਿਰ।
ਨਵੀਆਂ ਪਾ ਦੋ ਦੋ ਸਾਲੀਆਂ ਉੱਥੇ ਜਾ ਕੇ ਨਵੀਆਂ ਲਿਆਓ ਤੁਸੀਂ ਯਾਰ।
ਚੱਲ ਦੇਖਦੇ ਆ ਕਿੰਨੇ ਦੀਆਂ।
ਆਹੋ ਦੇਖ ਲਈ ਕਿੰਨੇ ਕੁ ਦੀਆਂ, ਪੰਜ ਪੰਜ ਸੌ ਦੀ ਹੋਣੀ ਆ, ਪੰਦਰਾਂ ਸੌ ਦੀ ਹੋਣੀ ਆ ਸਾਰੀਆਂ।
ਦੋ ਪੈਣੀਆਂ ਫਿਰ ਤਾਂ ਪੰਜ ਸੌ ਦੀ ਹੋਈ, ਫਿਰ ਤਾਂ ਨਵੀਆਂ ਲਿਆਉਂਗਾ।
ਦੋ ਪੈਣੀਆਂ, ਦੋ ਹੈ, ਪੰਜ ਸੌ ਦੀ ਇੱਕ ਹੈ।
ਹਾਂ ਬਾਬੇ ਨਵੀਆਂ ਲਿਆਉਂਗਾ।
ਜਾਂ ਲਿਆਈ, ਅਸੀਂ ਪਾਈਆਂ ਨਹੀਂ ਜਦ।
ਅੜੰਬੇ ਨੂੰ ਉਹ ਕਿੱਥੇ ਗਈਆਂ ਪੁਰਾਣੀਆਂ?
ਹਾਂ ਕਿਆ ਵੱਧ ਗਿਆ ਦੀਆਂ, ਟੁੱਟ ਗਈ ਦੀ ਇੱਕ।
ਅੱਛਾ ਚੱਲ ਠੀਕ ਆ।
ਹੜੰਬੇ ਯਾਰ ਜਨਰੇਟਰ ਨੂੰ ਉਹੀ ਨੰਬਰ ਪੈਂਦਾ, ਇੰਨਾ ਵੱਡਿਆ ਨਹੀਂ ਪੈਂਦਾ ਹੈਗਾ।
ਇੱਕ ਸੌ ਦੋ ਨੰਬਰ ਆ।
ਬਸ ਉਨਾ ਹੀ ਪੈਂਦਾ ਹੜੰਬੇ ਨੂੰ ਵੀ ਜਨਰੇਟਰ ਨੂੰ ਵੀ, ਸਮਝਿਆ ਗੱਲ?
ਹੂੰ ਚੱਲ ਠੀਕ ਆ।
ਇੰਨਾ ਹੀ ਪੈਂਦਾ। ਹਾਂ ਜਾਇਓ ਜਾਓ।
ਲੋ ਜੀ ਦੁੱਲੇ ਸੇਠ ਕੋਲ ਪਹੁੰਚ ਗਏ, ਰੱਸੀਆਂ ਵਾਲੇ ਵਢਾਤੇ। ਇਹ ਪੈਣਾ ਤਿੰਨ ਵਾਲੇ ਤੇ ਕਸਣ ਵੇਲੇ ਬਹੁਤ ਦਿੱਕਤ ਕਰਦੇ ਤੇ ਹੁਣ ਲਾਉਣੇ ਪੰਜ ਵਾਲੇ।
ਸੈਂਟਰ ਪੰਜ ਪੈਣਾ।
ਦੁੱਲੇ ਕਿੱਧਰ ਆ?
ਉਹ ਗਲੇ
ਤੁਸੀਂ ਉਲਝਾਏ ਪਏ ਸੀ, ਕਿੱਧਰ ਨੂੰ ਜਾਣਾ?
ਹਾਂ, ਪੰਜ ਵਾਲਾ ਕਿੱਥੇ ਆ? ਤੇ ਜ਼ਹਿਰ ਲਾਉਣਾ ਨਹੀਂ ਹੈਗਾ, ਔਖੇ ਆ, ਔਖੇ ਆ ਉਹਦੇ ਬਿਨਾਂ।
ਹੈ ਆਤੇ ਆ।
ਹੂੰ ਤਿੰਨ ਵਾਲਾ ਬਈਏ ਤਾਂ ਦੋ ਕੱਸ ਦਿੰਦੇ ਆ, ਆਪ ਇਕੱਲੇ ਤੇ ਨਹੀਂ ਕੱਸ ਹੁੰਦਾ ਫਿਰ।
ਆ ਵੀ ਗੱਲ।
ਉਹ ਜੋਰੇ ਜੱਟਾਂ 'ਚ
ਆ ਤੜਚੇ ਸਰੀ ਗੱਲ ਲਾਤੀ ਤੇ ਤਾਂ
ਜ਼ੋਰ ਘਟ ਗਿਆ,
ਚਿੱਟਾ ਲਾਉਣ ਲੱਗ ਗਏ ਜੱਟ ਸਾਰੇ।
ਜੋਰੇ ਨਹੀਂ ਹੈਗਾ।
ਜੋਗਾ ਜਿਹੜਾ ਦੇ ਲਾ, ਚੱਕ ਕੇ ਰੱਸਾ ਫੜ ਕੇ ਬਿੰਡੀ ਲਾ ਜਾਂਦਾ, ਪੈਰ ਸਾਰੇ ਖਿੱਚ ਲੈ ਜਾਂਦਾ।
ਉਹ ਤਾਂ ਫਿਰ ਸਿਰੇ ਢਿੱਡ ਨੂੰ ਬੰਨ ਦੇਣਾ, ਖਿੱਚੀ ਜਾਓ।
ਹਾਂ, ਬਿੰਡੀ ਨੂੰ ਲੱਗਿਆ ਕਰਦਾ ਯਾਰ।
ਆ ਤਾਂ ਵੱਧ ਹੋ ਗਈ ਬਾਅਦ ਚ
ਜਦ ਤੋਂ ਜੀਤ ਬਾਬਾ ਨੂੰ ਲੱਗੇ ਕਰਦਾ ਤਾ।
ਆਹ ਰਾਗ ਮਾਰ ਲੈਣਾ ਬਾਅਦ ਚ, ਕਣਕ ਵੱਢ ਲੈਣਾ ਆਪਾਂ ਨੇ। ਢਾਈ ਦਾ ਲਾਇਆ ਨਿਸ਼ਾਨ ਤੁਸੀਂ ਇੱਥੇ ਲਾ ਲੈਣਾ
ਚੱਲ ਵੱਢ ਲਿਆ। ਜਿਹੜੀ ਬਣੀਆਂ ਬਣਾਈਆਂ ਨਹੀਂ ਆਉਂਦੀਆਂ ਇਹ
ਬੜੀਆਂ ਬਣਾਏ ਤਾਂ ਪੈਪੇ ਆਉਂਦਾ,
ਪੈਪ ਹੈ, ਉਹ ਪੈਪ ਚ ਵੱਢ ਕੇ ਲਾ ਦਿੰਦੇ ਹੁਣ।
ਪੈਪ ਮੋਟਾ ਹੋਵੇ ਲੱਗ ਜੂ।
ਸਾਡੀ ਵਾਰੀ ਪੈਪ ਵੀ ਮੁੱਕ ਗਿਆ, ਦਸ ਦਿਨ ਦਾ ਮੈਂ ਲੈ ਆਉਣਾ ਤਾਂ ਗਏ ਲਈ।
ਰੰਗ ਮੁੱਕਿਆ।
ਹਾਂ, ਹੁਣ ਪੱਤੀ ਮਚੋ ਕੇ ਲਾਉਣੀ ਪੈ ਰਹੀ ਹੈ।
ਬੱਤੀ ਵੀ ਠੀਕ ਆ।
ਨਾ ਇਹ ਵੀ ਅੱਗੇ ਹੀ ਸੀ, ਇਹ ਤਾਂ ਪੈਪ ਨਾਲ ਵੀ ਤਕੜੀ ਆਏ ਤਾਂ ਬਸ ਆਏ ਵੀ ਤੇ ਡਿਜ਼ਾਈਨ ਵਿਗੜ ਜਾਣਾ ਉਹਦੇ ਕਣੇ, ਵੈਲਡਿੰਗ ਹੋ ਜਾਣੀ।
ਵੈਲਡਿੰਗ ਦਾ ਪਤਾ ਵੀ ਨਹੀਂ ਲੱਗਦਾ।
ਦੇਖੀ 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 ਬਚਾ ਕੇ। ਚੱਲ
ਬਸ ਟਾਈਮ ਹੀ ਲੱਗਦਾ ਥੋੜਾ ਜਿਹਾ ਕੰਮ ਕਰਨ ਨੂੰ।
ਟਾਈਮ, ਹਾਂ ਉਹ ਤਾਂ ਹੈ ਉਹ।
ਲਾਲ ਬੱਚੀ ਦੀ
ਇਹਨਾਂ ਕੋਲ ਹੋਈ ਨਹੀਂ ਹੋਇਆ ਹੈਗਾ ਕਾਲੇ, ਪੈਵੇ ਮੁੱਕ ਗਿਆ ਸਾਡੀ ਵਾਰੀ ਨੂੰ।
ਪੈਪ ਮੁੱਕ ਗਿਆ।
ਲਾਹੌਰ ਕਿਆ ਹੋਣਾ, ਪੱਤੀਆਂ ਲੱਗਿਆ ਮਚਾਉਣ, ਇੰਨੇ ਚ ਹਨੇਰਾ ਹੋ ਜਾਣਾ
ਹੁਣ ਸਰੀਆ ਵੀ ਮੁੜਵਾ ਲਾ, ਕਿੱਥੇ ਆ?
ਜੇ ਕਿਤੇ ਕੱਲ ਭਰਨਾ ਕੰਮ ਚਲੇ ਜਾਵੇ।
ਨਹੀਂ ਨਹੀਂ, ਕੱਲ ਕੁੱਲ ਪਰ ਨਹੀਂ, ਕੱਲ ਤਾਂ ਮੈਂ ਲਿਆਉਣਾ ਸੱਜਰੀ ਤਾਂ ਤਾਂ ਮੇਰਾ ਹੁਣ ਵੀ ਕੰਮ ਖਰਾਬ ਕਰਦਾ। ਢਿੱਲਾ ਜਿਹਾ ਹੋ ਗਿਆ ਜਮਾ ਕਿਹਾ ਨਾ ਕੱਲ ਨੂੰ ਕਰਾਉਂ।
ਮੁੰਡੇ ਨੂੰ
ਕਿਆ ਕਰਾਉਣਾ ਤਾਂ ਤੈਂ?
ਇਹਨੇ ਪੱਤੀ ਲਾਉਣੀ ਪਿੱਛੇ ਲਾਈਟ ਲਾਉਣ ਵਾਸਤੇ ਟਰਾਲੇ ਨੂੰ।
ਪੱਤੀ ਲਾਉਣੀ ਐਲਈਡੀ ਬਣਾ ਕੇ ਕਾਹਦੇ ਫਿਰ ਟਰਾਲੇ ਥੱਲੇ। ਕਿੰਨੇ ਦਿਨ ਹੋ ਗਏ ਲਿਆਂਦੀ ਨੂੰ, ਰੋਜ਼ ਹੀ ਪੁੱਛਦਾ ਤਾ।
ਬਸ ਆ ਮੁੱਚ ਗਈਆਂ, ਕੰਮ ਤਾਂ ਕੋਈ ਜ਼ਿਆਦਾ ਨਹੀਂ ਤਾਂ ਉਹਦੇ ਗਾਣੇ ਟੀਟੂ ਲੇਟ ਆਇਆ। ਲੈ ਅੱਖਾਂ ਬੜਾ ਬੜਾ ਝਾਕਦਾ ਦੇਖ ਲੈ। ਬਸ ਦਸ ਮਿੰਟ ਹੋਰ ਲੱਗਣੇ। ਲੋ ਵੀ ਅੱਜ ਦਾ ਝਨੇਰਾ ਹੀ ਕਰਤਾ, ਹੁਣ ਬਾਕੀ ਕੱਲ ਨੂੰ ਦੇਖਾਂਗੇ ਕਿਆ ਕੋ ਬਣਦਾ।
ਆਈ ਲੇਟ ਆ, ਹਨੇਰਾ ਸੀ ਥੋੜੀ ਕਰਿਆ।
ਲੈ ਅਸੀਂ ਕਾਲੇ ਆਪਾਂ ਲੇਟ ਆਏ ਯਾਰ।
ਸੱਤ ਵਜੇ ਆ ਗਿਆ ਉਰੇ ਮੇਰੇ ਕੋਲ।
ਇਹਨੂੰ ਕਿਹਾ ਤਾਂ ਬਾਈ ਸਵੇਰੇ ਹੀ ਆ ਜੀ, ਮੰਨਿਆ ਨਹੀਂ ਹੈਗਾ।
ਹਾਂ,
ਦਿਨ ਦਿਨ ਪੁੱਛੀ ਇੱਥੇ ਕੀ ਕਰਦਾ ਤੂੰ?
ਦਿਨ ਸੌਂ ਜਾਂਦਾ ਇਹ।
ਲੈ ਸਵੇਰ ਦੀ ਘੁੰਮਣ ਲੱਗੇ, ਪਹਿਲਾਂ ਬੈਂਕ ਵਾਲਿਆਂ ਨੇ ਯਾਦ ਕਰ ਲਿਆ ਮੈਨੂੰ, ਕਹਿੰਦੇ ਆ ਕੇ ਸਾਈਨ ਕਰਕੇ ਜਾਓ ਜੀ, ਵਿਆਹ ਤੁਹਾਡੇ ਕੋਲ ਅੱਜ ਦਾ ਦਿਨ ਆ।
ਆਹ ਟਾਈਮ ਆਹ ਟਾਈਮ ਜਾਣਦਾ ਮੈਂ ਘਰੇ ਕੋਲ ਦਾ।
ਸੁਣ ਤਾਂ ਲੈ, ਕਹਿੰਦੇ ਅੱਜ ਦਾ ਦਿਨ ਇਹ ਜੀ, ਕੱਲ੍ਹ ਨੂੰ ਵੀ ਛੁੱਟੀ ਆ, ਪਰਸੋਂ ਨੂੰ ਵੀ ਛੁੱਟੀ ਆ। ਚੱਲ ਬਾਪ ਉਹ ਪਤਾ ਨਹੀਂ ਕਾਹਦੇ ਦੋ ਸਾਲ ਬਾਅਦ ਹੁੰਦੇ ਹੋਣੇ।
ਐਡੀ ਕਿਹੜੀ ਐਡੀ ਕਿਹੜੀ ਹਫਤਾ ਬਿਪਤਾ ਆ ਗਈ।
ਚੱਲ ਬਾਪੂ ਦੇ ਸਾਈਨ ਕਰਾ ਕੇ ਲਿਆ ਬੈਂਕ 'ਚ, ਉੱਥੇ ਤੇ ਮੁੜ ਕੇ ਆਏ, ਉੱਥੇ ਕਹਿੰਦੇ ਐਂ ਕਰਿਓ ਜੀ ਮਨਜੀਤ ਸਿੰਘ ਨੂੰ ਵੀ ਭੇਜ ਦਿਓ ਕਾਲੇ ਨੂੰ। ਮੈਂ ਪਹਿਲਾਂ ਦੱਸ ਦਿੰਦੇ, ਮੈਂ ਕਾਲੇ ਦੇ ਨਾਲੇ ਬਾਪੂ ਭੇਜ ਦੇਣਾ ਤਾਂ।
ਲਿਮਟ ਦਾ ਹੁੰਦਾ ਨਾ ਇਹ, ਹੁਣ ਸਾਈਨ ਹੁੰਦੇ ਆ।
ਹਾਂ ਲਿਮਟ ਵਾਲੇ। ਫਿਰ ਮੈਂ ਕਾਲਾ ਕਾਲਾ ਮੈਂ ਕਾਲਾ ਗਏ, ਫਿਰ ਗਾਹਾਂ ਲੰਚ ਟਾਈਮ ਹੋ ਗਿਆ, ਅੱਧਾ ਘੰਟਾ ਅਸੀਂ ਬਾਹਰ ਬੈਠੇ ਰਹੇ, ਉਹ ਤੋਂ ਬਾਅਦ ਪਾਈਪ ਲੈ ਕੇ ਆਏ ਅਸੀਂ ਤੁਹਾਡੇ ਕੋਲ ਨੂੰ ਫਿਰ।
ਉੱਥੇ ਅੱਧਾ ਘੰਟਾ ਲੱਗ ਗਿਆ ਸਾਡਾ।
ਚਲੋ ਠੀਕ ਆ ਜੀ, ਫਿਰ ਬਾਕੀ ਦੇਖਦੇ ਆ ਕੱਲ੍ਹ ਨੂੰ ਲੱਗੇ ਤੇ ਬਾਅਦ ਦਿਖਾਉਂਦੇ ਆ। ਸਤਿ ਸ੍ਰੀ ਅਕਾਲ ਜੀ।